ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਦੁਪੱਟੇ ਤੇ ਲੈਸ ਲਗਾਉਣਾ। ਅੱਜ ਕੱਲ੍ਹ ਜ਼ਿਆਦਾਤਰ ਜਿੰਨੇ ਵੀ ਆਪਾਂ ਕੋਟਨ ਦੇ ਸੂਟ ਲੈਂਦੇ ਆ, ਉਹਨਾਂ ਦੇ ਨਾਲ ਸਾਨੂੰ ਦੁਪੱਟੇ ਮਿਲਦੇ ਆ।
ਬਟ
ਇਹਨਾਂ ਦੁਪੱਟਿਆਂ ਦੇ ਨੀਚੇ ਨਾ ਤਾਂ ਪੀਕੋ ਕੀਤੀ ਹੁੰਦੀ, ਨਾ ਹੀ ਕੋਈ ਲੈਸ ਲੱਗੀ ਹੁੰਦੀ। ਸੋ ਆਪਾਂ 35 ਕੁ ਰੁਪਏ ਦਾ ਖਰਚਾ ਕਰਕੇ ਇਸ 'ਤੇ ਲੈਸ ਆਪ ਹੀ ਅਟੈਚ ਕਰ ਸਕਦੇ ਹਾਂ। 5 ਕੁ ਰੁਪਏ ਵਾਲੀ ਮੈਂ ਲੈਸ ਲਈ ਹੈ। ਤੇ ਆਪਾਂ ਕੀ ਕਰਨਾ ਹੈ, ਪਹਿਲਾਂ ਤਾਂ ਆਪਾਂ ਜੋ ਵੀ ਹੈ ਆਪਣਾ ਦੁਪੱਟਾ ਕਣ ਕੱਢ ਲੈਣੀ ਆ ਚੰਗੀ ਤਰ੍ਹਾਂ, ਉਸ ਨੂੰ ਮਿਣ ਕੇ ਉਸ ਦੇ ਖੁੰਝਿਆਂ ਤੋਂ ਕੱਪੜਾ ਵਾਧੂ ਕੱਟ ਦੇਣਾ।
ਦੀ ਇਸ ਤਰ੍ਹਾਂ
ਲੈਸ ਨੂੰ ਆਪਾਂ ਰੱਖਦੇ ਹੋਏ ਸਿਲਾਈ ਲਗਾਵਾਂਗੇ। ਲੈਸ ਦੀ ਜਿਹੜੀ ਆ ਉਹ ਆਪਣੀ ਆਉਣੀ ਚਾਹੀਦੀ ਹੈ ਬਿਲਕੁਲ ਕਿਨਾਰੀ ਦੇ ਉੱਪਰ, ਕਿਉਂਕਿ ਆਪਾਂ ਦੂਸਰੀ ਸਾਈਡ ਜਦੋਂ ਪਲਟਾਂਗੇ, ਸੈਕਿੰਡ ਸਿਲਾਈ ਆਪਾਂ ਲੈਸ ਦੇ ਉੱਪਰ ਉਸ ਟਾਈਮ ਲਗਾਵਾਂਗੇ।
ਸਿਲਾਈ ਹੁਣ
ਇਸ ਤਰ੍ਹਾਂ ਕਰਦੇ ਜਾਵਾਂਗੇ। ਜ਼ਿਆਦਾ ਮੇਨ ਪ੍ਰੋਬਲਮ ਹੁੰਦੀ ਹੈ ਸਿਰਫ ਕੋਰਨਰਸ ਤੇ। ਕੋਰਨਰਸ ਤੇ ਮੈਂ ਵਾਰ-ਵਾਰ ਤੁਹਾਨੂੰ ਦੱਸਾਂਗੀ ਕਿਸ ਤਰ੍ਹਾਂ ਆਪਾਂ ਆਪਣੀ ਲੈਸ ਨੂੰ ਰੱਖਣਾ ਹੈ।
ਵੀ
ਹੁਣ ਦੇਖੋ, ਆਹ ਆਪਣਾ ਖੁੰਝਾ ਆਉਣੇ ਵਾਲਾ ਹੈ। ਇਸ 'ਤੇ ਕੀ ਕਰਨਾ, ਆਪਾਂ ਇੱਥੋਂ ਸਿਲਾਈ ਨੂੰ ਆਪਣੀ ਨੂੰ ਇੱਦਾਂ ਕੱਢ ਲੈਣਾ ਹੈ। ਕੱਪੜੇ ਨੂੰ ਦੂਸਰੀ ਸਾਈਡ ਫੋਲਡ ਕਰਦੇ ਹੋਏ ਇਸ ਤਰ੍ਹਾਂ ਰੱਖਾਂਗੇ। ਇਸ ਤਰ੍ਹਾਂ ਰੱਖਦੇ ਹੋਏ ਆਪਾਂ ਆਪਣੀ ਸਿਲਾਈ ਲਗਾਵਾਂਗੇ। ਹੁਣ ਇਸ ਸਾਈਡ ਨੂੰ ਫਿਰ ਆਪਾਂ ਕੱਪੜੇ ਨੂੰ ਥੋੜ੍ਹਾ ਥੋੜ੍ਹਾ ਛੱਡਦੇ ਜਾਵਾਂਗੇ ਅਤੇ ਲੈਸ ਨੂੰ ਲਗਾਉਂਦੇ ਜਾਵਾਂਗੇ। ਲੈਸ ਜਿਹੜੀ ਰੱਖੀ ਆ ਉਹ ਵੀ ਤੁਸੀਂ ਦੇਖ ਲਓ। ਜੇਕਰ ਤਾਂ ਤੁਹਾਡੀ ਲੈਸ ਦਾ ਡਿਜ਼ਾਈਨ ਜਿੱਦਾਂ ਚੌੜੇ ਵਾਲੀ ਹੈ, ਦੋਨੋਂ ਸਾਈਡ ਸੇਮ ਹੈ, ਫਿਰ ਤਾਂ ਕੋਈ ਗੱਲ ਨਹੀਂ।
ਬਟ
ਜੇਕਰ ਲੈਸ ਤੁਹਾਡੀ ਵੀ ਇਸ ਤਰ੍ਹਾਂ ਦੀ ਹੈ ਤਾਂ ਤੁਸੀਂ ਇਹੋ ਧਿਆਨ ਰੱਖਣਾ ਕਿ ਲੈਸ ਇਸ ਤਰ੍ਹਾਂ ਆਪਾਂ ਅਟੈਚ ਕਰਨੀ ਹੈ, ਵਾਲੀ ਸਾਈਡ ਆ ਇਸ ਤਰ੍ਹਾਂ ਅਟੈਚ ਕਰਾਂਗੇ, ਕਿਉਂਕਿ ਜਦੋਂ ਇਹ ਸਾਡੀ ਉੱਪਰਲੀ ਸਾਈਡ ਨੂੰ ਪਲਟ ਹੋ ਜਾਏਗੀ, ਫਿਰ ਇਹ ਵਾਲੀ ਲੈਸ ਤੁਹਾਨੂੰ ਪਤਾ ਲੱਗ ਜਾਏਗਾ ਵੀ ਸਾਡੀ ਬਿਲਕੁਲ ਸਿੱਧੀ ਆਈ, ਨਹੀਂ ਤਾਂ ਤੁਹਾਡੀ ਲੈਸ ਪੁੱਠੀ ਵੀ ਲੱਗ ਸਕਦੀ ਹੈ।
ਮੂੰਹ
ਹੁਣ ਇੱਥੇ ਫਿਰ ਤੁਹਾਨੂੰ ਕੋਰਨਰ ਸਮਝਾ ਦਿੰਦੀ ਹਾਂ ਵੀ ਇਸ ਤਰ੍ਹਾਂ ਕਰਨਾ। ਦੇਖੋ, ਬਿਲਕੁਲ ਥੋੜ੍ਹਾ ਜਿਹਾ ਕੱਪੜਾ ਰਹਿੰਦਾ ਸੀਗਾ ਅਤੇ ਆਪਾਂ ਆਪਣੀ ਸਿਲਾਈ ਕੱਢ ਲਈ। ਸਿਲਾਈ ਮੈਂ ਤੁਹਾਨੂੰ ਤਾਂ ਹੀ ਕੱਢ ਕੱਢ ਕੇ ਵਾਰ-ਵਾਰ ਦਿਖਾ ਰਹੀ ਹਾਂ, ਤਾਂ ਜੋ ਤੁਹਾਨੂੰ ਕੋਰਨਰਸ 'ਤੇ ਜਾ ਕੇ ਭੁਲੇਖਾ ਨਾ ਪਵੇ। ਖੂੰਜੇ 'ਤੇ ਜਾ ਕੇ ਆਪਾਂ ਆਪਣੇ ਕੱਪੜੇ ਨੂੰ ਫੋਲਡ ਕਰਾਂਗੇ। ਇਸ ਤਰ੍ਹਾਂ ਕਰਨਾ ਕੀ ਹੁੰਦਾ ਹੈ, ਜਦੋਂ ਆਪਾਂ ਲੈਸ ਨੂੰ ਦੂਜੀ ਸਾਈਡ ਤੋਂ ਲਗਾਉਂਦੇ ਹਾਂ ਤਾਂ ਸਾਨੂੰ ਵਾਰ-ਵਾਰ ਸਾਡੇ ਕੋਰਨਰਸ ਹੁੰਦੇ ਬਣਾਉਣੇ ਨਹੀਂ ਪੈਂਦੇ, ਲੈਸ ਆਲਰੇਡੀ ਬਣ ਜਾਂਦੀ ਆ।
ਜੋ
ਹੁਣ ਇੱਥੇ ਸਾਡੀ ਲੈਸ ਹੋ ਗਈ ਕੰਪਲੀਟ। ਲੈਸ ਕੰਪਲੀਟ ਕਰਨ ਤੋਂ ਬਾਅਦ ਆਪਾਂ ਸੱਜੇ ਪਾਸੇ ਨੂੰ ਇਸ ਤਰ੍ਹਾਂ ਪਲਟ ਦੇਵਾਂਗੇ।
ਨੂੰ
ਸੱਜੇ ਪਾਸੇ ਨੂੰ ਪਲਟਦੇ ਹੋਏ ਆਪਾਂ ਆਪਣੀ ਸਿਲਾਈ ਸਟਾਰਟ ਕਰਾਂਗੇ।
ਹੁਣ
ਦੇਖੋ, ਜਿਹੜੀ ਲੈਸ ਆਪਾਂ ਰੱਖੀ ਸੀਗੀ, ਆਹ ਦੇਖੋ ਇਸ ਤਰ੍ਹਾਂ ਹੁਣ ਸਿੱਧੀ ਆ ਰਹੀ ਹੈ।
ਲੈ
ਲੈਸ ਲਗਾਉਣ ਦਾ ਵੀ ਤੁਸੀਂ ਦੇਖ ਲੈਣਾ, ਹੁਣ ਸਾਡੀ ਲੈਸ ਬਿਲਕੁਲ ਸਹੀ ਆ ਰਹੀ ਹੈ, ਨਹੀਂ ਤਾਂ ਸਾਡੀ ਲੈਸ ਦੂਸਰੀ ਸਾਈਡ ਨੂੰ ਲੱਗ ਸਕਦੀ ਸੀਗੀ। ਹੁਣ ਇਸ ਤਰ੍ਹਾਂ ਜਿਹੜਾ ਥੋੜ੍ਹਾ ਬਹੁਤਾ ਬਾਹਰ ਕੱਪੜਾ ਸਾਡਾ ਦਿਖਾਈ ਦਿੰਦਾ, ਉਸਨੂੰ ਆਪਾਂ ਵਿੱਚ ਕਰਦੇ ਜਾਵਾਂਗੇ। ਜਿੱਦਾਂ ਧਾਗੇ ਵਗੈਰਾ ਦਿਖਾਈ ਦਿੰਦੇ, ਉਹ ਵਿੱਚ ਕਰਦੇ ਹੋਏ ਆਪਾਂ ਬਸ ਸਿੱਧੀ ਸਿਲਾਈ ਲਗਾ ਦੇਣੀ ਬਹੁਤ ਆਸਾਨੀ ਨਾਲ।
ਆਪ
ਹੁਣ ਸਾਨੂੰ ਨਾ ਕੋਰਨਰਸ ਬਣਾਉਣ ਦੀ ਲੋੜ, ਖੁੰਝੇ ਦੇ ਵਿੱਚ ਸਾਡੀ ਇਸ ਤਰ੍ਹਾਂ ਲੈਸ ਆਪ ਹੀ ਆ ਜਾਏਗੀ। ਬਸ ਆਪਾਂ ਸਿਲਾਈ ਲਗਾ ਦੇਣੀ ਇਸ ਦੇ ਉੱਪਰ। ਬਹੁਤ ਆਸਾਨ ਤਰੀਕਾ ਆ। ਇੱਕ ਵਾਰੀ ਤੁਸੀਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲੈਂਦੇ ਤਾਂ ਤੁਹਾਨੂੰ ਸਮਝ ਲੱਗ ਜਾਏਗੀ ਕਿ ਜੇ ਆਪਾਂ ਲੈਸ ਕਿਸੇ ਹੋਰ ਤੋਂ ਵੀ ਲਗਾਉਂਦੇ ਹਾਂ ਆਪਣੇ ਦੁਪੱਟੇ 'ਤੇ, ਤਾਂ ਉਹ ਸਾਡੇ ਤੋਂ 30 ਤੋਂ 50 ਰੁਪਏ ਜਿਹੜੇ ਆ ਉਹ ਲੈ ਲੈਂਦੇ ਆ, ਕਿਉਂਕਿ ਟਾਈਮ ਲੱਗ ਜਾਂਦਾ, 15 ਤੋਂ 20 ਮਿੰਟ ਤਾਂ ਲੱਗ ਹੀ ਜਾਣਗੇ ਤੁਹਾਨੂੰ ਇਸ ਤਰ੍ਹਾਂ ਲੈਸ ਲਗਾਉਣ ਨੂੰ।
ਕਿਉਂਕਿ ਤੇ ਜੇ
ਤੁਸੀਂ ਘਰ 'ਚ ਫਰੀ ਆ, ਤੁਸੀਂ ਆਰਾਮ ਨਾਲ ਆਸਾਨੀ ਨਾਲ ਆਪਣੀ ਲੈਸ ਲਗਾ ਸਕਦੇ ਆ ਕਿਸੇ ਵੀ ਦੁਪੱਟੇ 'ਤੇ। ਜਦੋਂ ਆਪਾਂ ਕਿਸੇ ਤੋਂ ਪੈਸੇ ਦੇ ਕੇ ਲਗਾਉਂਦੇ ਹਾਂ, ਫਿਰ ਸਾਨੂੰ ਹੋ ਜਾਂਦਾ ਵੀ ਇੰਨੇ ਪੈਸੇ ਲੱਗ ਜਾਣੇ।
ਬਟ ਇੱਥੇ
ਦੇਖੋ, 5 ਰੁਪਏ ਮੀਟਰ ਮੇਰੇ ਤੋਂ ਮੈਂ ਲੈਸ ਲਈ ਸੀਗੀ, ਤੇ ਮੀਟਰ ਸਾਡੀ ਲੈਸ ਇਸ ਵਿੱਚ ਯੂਜ਼ ਹੋਈ।
7
ਕਈ ਵਾਰੀ ਦੁਪੱਟੇ ਸਾਡੇ ਜ਼ਿਆਦਾ ਖੁੱਲ੍ਹੇ ਹੁੰਦੇ ਆ, ਜਾਂ ਜਿੱਦਾਂ ਲੈਂਥ ਹੁੰਦੀ ਆ 2.5 ਮੀਟਰ ਪ੍ਰੋਪਰ ਪੂਰੀ ਹੁੰਦੀ ਆ, ਉੱਥੇ ਸਾਡੀ ਜਿਹੜੀ ਲੈਸ ਆ ਉਹ 8 ਮੀਟਰ 7.5 ਮੀਟਰ ਵੀ ਲੱਗ ਜਾਂਦੀ ਆ, ਉਸ ਅਕੋਰਡਿੰਗ ਤੁਸੀਂ ਲੈਸ ਲੈ ਲੈਣੀ।
ਹੋਈ ਆ। ਉਹ ਤੇ
ਜੇ 5 ਰੁਪਏ ਮੀਟਰ ਲਈਏ ਤਾਂ ਸਿਰਫ 40 ਦੇ ਵਿੱਚ ਤੁਹਾਡਾ ਇੰਨਾ ਸੋਹਣੀ ਲੈਸ ਲੱਗ ਕੇ ਰੈਡੀ ਹੋ ਜਾਏਗੀ।
ਵੀਡੀਓ।
ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ। ਇਸ ਤਰ੍ਹਾਂ ਦੂਜੀ ਸਾਈਡ ਸਿਰਫ ਸਾਡੀ ਇੱਕ ਸਿਲਾਈ ਦਿਖਾਈ ਦੇਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।